ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਕਿਸੇ ਵਿਆਹ ਸਮਾਗਮ ਦੀਆਂ ਨਹੀਂ, ਇਹ ਤਸਵੀਰਾਂ ਨੇ ਬਲਾਕ ਸਿੱਖਿਆ ਅਫਸਰ ਦੇ ਦਫ਼ਤਰ ਦੀਆਂ, ਜਿੱਥੇ ਸਾਰੇ ਹੀ ਅਧਿਆਪਕਾਂ ਦੇ ਵੱਲੋਂ ਇਕੱਠੇ ਹੋ ਕੇ ਵਿਆਹ ਵਰਗਾ ਮਾਹੌਲ ਬਣਾ ਦਿੱਤਾ ਹੈ। ਅਧਿਆਪਕਾਂ ਦੇ ਵੱਲੋਂ ਬਲਾਕ ਸਿੱਖਿਆ ਅਫਸਰ ਜਗਜੀਤ ਸਿੰਘ ਨੋਹਰਾ ਅਤੇ ਪਿੰਡ ਲੋਟ ਦੇ ਸਰਕਾਰੀ ਸਕੂਲ ਦੇ ਅਧਿਆਪਕ ਨਰਿੰਦਰ ਸਿੰਘ ਨੂੰ ਸਟੇਟ ਅਵਾਰਡ ਮਿਲਣ ਦੀ ਖੁਸ਼ੀ ਦੇ ਵਿੱਚ ਢੋਲ ਵਜਾ ਕੇ, ਫੁੱਲਾਂ ਦੀ ਵਰਖਾ ਕਰਕੇ ਅਤੇ ਕੇਕ ਕੱਟ ਕੇ ਖੁਸ਼ੀ ਮਨਾਈ ਗਈ। ਉੱਥੇ ਹੀ ਵੱਖ-ਵੱਖ ਅਧਿਆਪਕਾਂ ਦੇ ਵੱਲੋਂ ਸਟੇਟ ਅਵਾਰਡੀ ਦਾ ਸਨਮਾਨ ਵੀ ਦਿੱਤਾ ਗਿਆ। ਇਸ ਮੌਕੇ ਤੇ ਸਬ ਤਹਿਸੀਲ ਭਾਦਸੋਂ ਦੇ ਬਲਾਕ ਸਿੱਖਿਆ ਅਫਸਰ ਅਤੇ ਸਟੇਟ ਅਵਾਰਡੀ ਜਗਜੀਤ ਸਿੰਘ ਨੌਰਾ ਅਤੇ ਸਟੇਟ ਅਵਾਰਡੀ ਪਿੰਡ ਲੋਟ ਦੇ ਸਰਕਾਰੀ ਸਕੂਲ ਦੇ ਅਧਿਆਪਕ ਨਰਿੰਦਰ ਸਿੰਘ ਨੇ ਕਿਹਾ ਕਿ ਜੋ ਅਸੀਂ ਸਖਤ ਮਿਹਨਤ ਕੀਤੀ ਹੈ, ਸਾਨੂੰ ਅੱਜ ਉਸ ਦਾ ਫਲ ਮਿਲਿਆ।
ਅ, ਮੈਨੂੰ ਅ, ਮੈਂ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਅਸੀਂ ਇੱਕ ਟੀਮ ਦੇ ਤੌਰ ਤੇ ਸਮੁੱਚੇ ਬਲਾਕ 'ਚ ਕੰਮ ਕਰਦੇ ਸੀ, ਤਾਂ ਸਾਰੀ ਟੀਮ ਬੜੀ ਖੁਸ਼ ਸੀ ਕਿ ਅ, ਇਹ ਇੱਕ ਟੀਮ ਲੀਡਰ ਨੂੰ ਜ- ਜਦੋਂ ਕੋਈ ਨਵਾਜਿਆ ਜਾਂਦਾ ਕਿਸੇ ਵੀ ਸਨਮਾਨ ਦੇ ਨਾਲ, ਉਹ ਸਾਰੀ ਟੀਮ ਦਾ ਹੀ ਸਨਮਾਨ ਹੁੰਦਾ ਹੈ। ਤੇ ਇਸ ਲਈ ਸਮੁੱਚੇ ਬਲਾਕ ਦੇ ਜਿਹੜੇ ਅਧਿਆਪਕਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ।
ਤੇ ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਕਿਹੜੀਆਂ ਸੇਵਾਵਾਂ ਬਦਲੇ ਤੁਹਾਨੂੰ ਇਹ ਜਿਹੜਾ ਸਟੇਟ ਅਵਾਰਡ?
ਅ, ਮੈਂ ਉੱਨੀ ਸੌ ਅਠਾਨਵੇਂ ਤੋਂ ਜਦ ਤੋਂ ਈਟੀਟੀ ਕਰਕੇ ਟੀਚਰ ਲੱਗਿਆ, ਲਗਾਤਾਰ ਬੱਚਿਆਂ ਨੂੰ ਅ, ਸਿੱਖਿਆ ਨੂੰ ਸਮਰਪਿਤ ਹੋ ਕੇ ਕੰਮ ਕਰਦਾ ਆ ਰਿਹਾ ਤੇ ਦੋ ਹਜ਼ਾਰ ਇੱਕੀ ਤੋਂ ਮੈਂ ਐਜ ਏ ਬੀਪੀਓ ਕੰਮ ਕਰ ਰਿਹਾ ਤੇ ਮੈਂ ਲਗਾਤਾਰ ਕੋਸ਼ਿਸ਼ ਕੀਤੀ ਹੈ, ਵਿਭਾਗ ਨੇ ਜਿੰਨੇ ਵੀ ਸਾਨੂੰ ਟੀਚੇ ਦਿੱਤੇ ਉਹਨਾਂ ਨੂੰ ਹਾਸਲ ਕਰ ਕਰਨ ਤੱਕ ਜਿਹੜਾ ਜਦੋਜਹਿਦ ਕਰਦੇ ਰਹੇ ਹਾਂ ਤੇ ਸਕੂਲ ਲਈ ਟਾਈਮ ਤੋਂ ਬਾਅਦ ਵੀ ਅਸੀਂ ਕੰਮ ਕਰਦੇ ਰਹੇ ਹਾਂ। ਮ- ਅਸੀਂ ਪੰਜਾਬ 'ਚ ਇੱਕ ਨਵੀਂ ਪ- ਪਿਰਤ ਪਾਉਣ ਦੀ ਕੋਸ਼ਿਸ਼ ਕੀਤੀ ਕਿ ਅ- ਸਾਨੂੰ ਬੱਚਿਆਂ ਦੇ ਹੱਕਾਂ ਦੇ ਲਈ ਤੇ ਸਕੂਲਾਂ ਨੂੰ ਮਜ਼ਬੂਤ ਕਰਨ ਦੀ ਵੀ ਲੜਾਈ ਅਧਿਆਪਕਾਂ ਨੂੰ ਆਪਣੇ ਹੱਕਾਂ ਦੇ ਨਾਲ ਲਈ ਲੜਨ ਦੇ ਨਾਲ ਨਾਲ ਇਹ ਹੱਕਾਂ ਦੇ ਲਈ ਵੀ ਲੜਨਾ ਪਏਗਾ।
ਸਰ, ਇਹ ਜੋ ਮਿਹਨਤ ਕੀਤੀ ਸੀ, ਪ੍ਰਮਾਤਮਾ ਉਸ ਦਾ ਫਲ ਦਿੰਦਾ ਹੈ ਜੀ, ਤੇ ਬੜਾ ਮੈਨੂੰ ਖੁਸ਼ੀ ਮਹਿਸੂਸ ਹੋਈ ਆ ਅੱਜ ਇੱਥੇ ਜੋ ਵੀ ਦੇਖ ਕੇ, ਜੋ ਵੀ ਸਾਡੇ ਸਾਰੇ ਸਮੂਹ ਸਟਾਫ ਨੇ ਹੋ ਕੇ ਸਾਡੇ ਲਈ ਕੀਤਾ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਵਜੇ ਤੋਂ ਬਾਅਦ ਟੀਚਰ ਆਮ ਤੌਰ ਤੇ ਘਰੇ ਆ ਜਾਂਦੇ ਹੈਗੇ, ਪਰ ਇਹ ਇਹਨਾਂ ਨੇ ਤਿੰਨ ਚਾਰ ਪੰਜ ਹੀ ਵਜਾ ਦੇਣੇ ਤੇ ਮੈਂ ਮੈਨੂੰ ਕਾਫੀ ਲੱਗਦਾ ਹੁੰਦਾ ਸੀਗਾ। ਫਿਰ ਹੌਲੀ ਹੌਲੀ ਜਦੋਂ ਮੈਂ ਇਹਨਾਂ ਨਾਲ ਰਹੀ ਤੇ ਲਗਾਤਾਰ ਇਹਨਾਂ ਨਾਲ ਰਾਬਤਾ ਰਿਹਾ ਮੇਰਾ, ਦੇਖਿਆ ਵੀ ਨਹੀਂ, ਇੱਕ ਇਹ ਆਪ ਸਮਾਜ ਸੇਵਾ ਕਰਨੀ ਚਾਹੁੰਦੇ ਨੇ, ਤਾਂ ਫਿਰ ਮੈਂ ਵੀ ਕਦੇ ਰੋੜਾ ਨਹੀਂ ਬਣੀ ਰਾਹ ਵਿੱਚ। ਮੈਨੂੰ ਵੀ ਲੱਗਿਆ ਵੀ ਸਮਾਜ ਸੇਵਾ ਜੇ ਕਰਦੇ ਨੇ ਤਾਂ ਕੋਈ ਗੱਲ ਨਹੀਂ, ਮੈਨੂੰ ਵੀ ਇਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਕਿ ਚੰਗੀ ਗੱਲ ਹੈ, ਕਿਸੇ ਲਈ ਅਸੀਂ ਸੇਵਾ ਕਰਦੇ ਹਾਂ, ਕੁਰਬਾਨੀ ਕਰਦੇ ਹਾਂਗੇ, ਲੋਕਾਂ ਲਈ ਕੰਮ ਕਰਦੇ ਹਾਂਗੇ, ਤੇ ਅੱਛੀ ਗੱਲ ਹੈ, ਚੰਗੀ ਗੱਲ ਹੈਗੀ। ਤੇ ਮੈਂ ਕਦੇ ਮਤਲਬ ਇਹ ਰੋਕਿਆ ਨਹੀਂ, ਤਾਂ ਹੁਣ ਤਾਂ ਆਦਤ ਹੀ ਬਣ ਗਈ ਹੈ ਵੀ ਚਲੋ ਕੋਈ ਗੱਲ ਨਹੀਂ, ਇਸ ਦਫ਼ਤਰ ਦਾ ਕੰਮ ਹੋਏਗਾ ਕੋਈ, ਹੁਣ ਨਿਪਟਾ ਕੇ ਘਰੇ ਆ ਜਾਣਗੇ।
ਹਾਂਜੀ, ਉਹ ਫਲ ਮਿਲਿਆ, ਉਹ ਖੁਸ਼ੀ ਹੋਈ ਹੈ, ਖੁਸ਼ੀ ਹੁੰਦੀ ਹੈ ਵੀ ਨਾਲ ਨਾਲ ਮੈਨੂੰ ਮੈਨੂੰ ਵੀ ਹੈ ਵੀ ਨਾਲ ਨਾਲ ਮੈਂ ਉਹਨਾਂ ਦੇ, ਜੇ ਉਹ ਅੱਗੇ ਵਧ ਰਹੇ ਤੇ ਮੈਂ ਵੀ ਅੱਗੇ ਵਧ ਰਹੀ।
ਇਸ ਮੌਕੇ ਮੁੱਖ ਅਧਿਆਪਕ ਗੁਰਮੀਤ ਸਿੰਘ ਨੇ ਕਿਹਾ ਕਿ ਇਹਨਾਂ ਦੋਵਾਂ ਦੀ ਸਖਤ ਮਿਹਨਤ ਸਦਕਾ ਹੀ ਇਹ ਅਵਾਰਡ ਹਾਸਲ ਹੋਇਆ ਤੇ ਅਸੀਂ ਬਹੁਤ ਖੁਸ਼ ਹਾਂ।
ਬੜੀ ਖੁਸ਼ੀ ਦੀ ਗੱਲ ਹੈ ਸਾਡੇ ਬਲਾਕ ਲਈ ਕਿ ਸਾਡੇ ਬਲਾਕ ਵਿੱਚ ਇੱਕ ਸਾਡੇ ਕੁਸ਼ਲ ਪ੍ਰਬੰਧਕ ਦਾ ਅਵਾਰਡ ਸਰਦਾਰ ਜਗਜੀਤ ਸਿੰਘ ਨੌਰਾ ਤੇ ਅਧਿਆਪਕ ਦਾ ਅਵਾਰਡ ਸਰਦਾਰ ਨਰਿੰਦਰ ਸਿੰਘ ਲੌਟ ਨੂੰ ਮਿਲਿਆ। ਬੜੇ ਮਿਹਨਤੀ ਇਨਸਾਨ ਨੇ ਜੋ ਦਿਨ ਰਾਤ ਕੰਮ ਕਰਦੇ ਨੇ, ਅਣਥੱਕ ਮਿਹਨਤ ਨਾਲ ਕੰਮ ਕਰਦੇ ਨੇ ਤੇ ਬਹੁਤ ਹੀ ਵਧੀਆ ਸੁਭਾਅ ਦੇ ਨੇ, ਜੋ ਇਹਨਾਂ ਦੀਆਂ ਮਿਹਨਤਾਂ ਦਾ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਦੇ ਕੇ ਸਨਮਾਨਿਤ ਕੀਤਾ ਹੈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਦੋਵੇਂ ਹੀ ਅਧਿਕਾਰੀ ਤੇ ਅਧਿਆਪਕ ਸਾਹਿਬ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ।
ਖੈਰ, ਹਰ ਇੱਕ ਅਧਿਆਪਕ ਦਾ ਸੁਪਨਾ ਹੁੰਦਾ ਹੈ ਕਿ ਜੇਕਰ ਉਹ ਮਿਹਨਤ ਕਰ ਰਿਹਾ ਤਾਂ ਉਸ ਅਧਿਆਪਕ ਨੂੰ ਉਸਦੀ ਕੀਤੀ ਮਿਹਨਤ ਦਾ ਫਲ ਜ਼ਰੂਰ ਮਿਲੇ। ਜੇਕਰ ਇਸ ਤਰੀਕੇ ਦੇ ਨਾਲ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਅਧਿਆਪਕ ਇਸ ਤਰੀਕੇ ਦੇ ਨਾਲ ਮਿਹਨਤ ਕਰਨਗੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।